ਢੋਲ ਬੰਦ ਕਰਾਈ ਯਾਰ ਦੋ ਮਿੰਟ।
ਤੇ ਸਾਥ ਦੀ ਲੋੜ ਹੈ ਭੈਣ ਜੀ, ਵੱਧ ਤੋਂ ਸਾਥ ਦਿਓ ਆਪਣਾ, ਠੀਕ ਹੈ?
ਆਪਣੇ ਲਾਏ ਆ।
ਭੈਣ ਦਾ ਸਾਥ ਦੇਣਾ ਜੇ ਵੱਡੀ ਭੈਣ ਦਾ ਹੁਣ।
ਕਿਉਂਕਿ ਘੜੀਆਂ ਸਾਹਮਣੇ ਲੱਗੀਆਂ ਵਾ।
ਸਾਡੇ ਯਾਰ ਤੂੰ ਉਹ ਗੱਲ ਕਰ ਮੈਂ ਖੜੇ ਖੜੇ ਚੋਣ ਨਿਸ਼ਾਨ ਆਪਣਾ, ਠੀਕ ਹੈ? ਵੱਡੇ
ਓਏ ਆ ਗਿਆ ਵੀ ਆ ਗਿਆ, ਅੱਛਾ ਆ ਗਿਆ ਵੀ ਆ ਗਿਆ।
ਜੀ ਸਾਥ ਦੇਣਾ ਹੁਣ, ਘੜੀ ਮੋਹਰ ਲਾਉਣੀ ਜੇ।
ਇੱਕ ਮੌਕਾ ਜ਼ਰੂਰ ਦੇਣਾ ਸਾਨੂੰ।
ਸਮਾਜ ਸੇਵਕ ਗੁਰਮੀਤ ਭੋਲਾ ਸਮਾਜ ਸੇਵਕ ਗੁਰਮੀਤ ਭੋਲਾ।
ਜਿੰਦਾਬਾਦ। ਘੜੀ।
ਸਾਡਾ ਚੋਣ ਨਿਸ਼ਾਨ
ਘੜੀ।
ਸਾਰੇ ਵਾਰੇ ਤੁਰ ਪਏ।
ਵੋਟ ਕਿੱਥੇ?
ਸਾਡਾ ਚੋਣ ਨਿਸ਼ਾਨ ਸਾਡਾ ਚੋਣ ਨਿਸ਼ਾਨ, ਸਾਡਾ ਚੋਣ ਨਿਸ਼ਾਨ, ਸਾਡਾ ਚੋਣ ਨਿਸ਼ਾਨ।
ਘੜੀ।
ਡਾਕਟਰ ਸਾਹਿਬ, ਨਿਸ਼ਾਨ ਘੜੀ ਹੈ। ਕਿਰਪਾ ਕਰਦੇ ਹੁਣ ਉਹ ਤੁਹਾਡੀ ਤੁਹਾਡੀ ਵੋਟ ਵੀ ਇੱਧਰ ਕਹਿ ਦੋ ਮੈਨੂੰ ਸਾਨੂੰ। ਬਾਬਾ, ਸਾਡੇ ਮਾਮੀ ਜੀ ਪਿਆਰ ਕਰਦਾ ਬਸ, ਇਹਨੂੰ ਕਿਸੇ ਕੰਮ ਨਹੀਂ ਬੈਠੇ ਦੇ ਕੋਲ ਬਸ ਚੋਣ ਨਿਸ਼ਾਨ ਕਿਉਂ? ਕੋਈ ਦੂਜਾ ਮਰਜ਼ੀ ਕਰਦਾ। ਇੱਧਰ ਖਾਓ, ਕਿਹੜੇ ਦੇ ਨੰਬਰ ਆ ਜੇ। ਹਾਂਜੀ, ਇਹਦਾ ਆਪਣੇ ਕੋਈ ਨਹੀਂ ਲੱਭਣਾ। ਛੇ ਨੰਬਰ ਘੜੀ ਇਹ ਸਾਹਮਣੇ।
ਮਹਾਵੀਰ ਭੋਲਾ ਜਿੰਦਾਬਾਦ, ਵੀਰ ਭੋਲਾ ਜਿੰਦਾਬਾਦ, ਵੀਰ ਭੋਲਾ ਜਿੰਦਾਬਾਦ। ਜਿੰਦਾਬਾਦ ਘੜੀ ਘੜੀ ਭੈਣ ਮਨਪ੍ਰੀਤ ਕੌਰ ਜਿੱਤੇਗੀ,
ਜਿੱਤੇਗੀ ਬਈ ਜਿੱਤੇਗੀ,
ਘੜੀ ਵਾਲੀ ਜਿੱਤੇਗੀ,
ਜਿੱਤੇਗੀ। ਜਿੱਤ ਗਿਆ ਵੀ ਜਿੱਤ ਗਿਆ,
ਘੜੀ ਵਾਲਾ ਜਿੱਤ ਗਿਆ,
ਆ ਗਿਆ ਵੀ ਆ ਗਿਆ,
ਘੜੀ ਵਾਲਾ ਆ ਗਿਆ,
ਛਾ ਗਿਆ ਵੀ ਛਾ ਗਿਆ,
ਘੜੀ ਵਾਲਾ ਛਾ ਗਿਆ,
ਜਿੱਤ ਗਿਆ ਬਈ ਜਿੱਤ ਗਿਆ।
ਘੜੀ ਵਾਲਾ ਜਿੱਤ ਗਿਆ।
ਆ ਗਿਆ।
ਇੱਧਰ ਦੇਖ ਕੇ, ਇੱਧਰ ਦੇਖ ਕੇ, ਗੁੜੀਆ, ਗੁੜੀਆ ਸਾਈਡ।
ਜਿੱਤ ਗਿਆ,
ਘੜੀ ਵਾਲਾ ਜਿੱਤ ਗਿਆ, ਘੜੀ ਵਾਲਾ ਛਾ ਗਿਆ,
ਆ ਗਿਆ, ਆ ਗਿਆ ਬਈ ਆ ਗਿਆ,
ਘੜੀ ਵਾਲਾ ਆ ਗਿਆ,
ਆ ਗਿਆ ਬਈ ਆ ਗਿਆ।
ਘੜੀ ਵਾਲਾ ਆ ਗਿਆ।
ਆ ਗਿਆ ਬਈ ਛਾ ਗਿਆ।
ਘੜੀ ਵਾਲਾ ਛਾ ਗਿਆ।
ਹੋਰ ਕਿੱਥੇ ਲਾਣੀ ਹੈ?
ਘੜੀ ਉੱਤੇ ਲਾਉਣੀ ਹੈ।
ਹੋਰ ਕਿੱਥੇ ਲਾਣੀ ਹੈ?
ਘੜੀ ਉੱਤੇ ਲਾਉਣੀ ਹੈ। ਉਹ ਘੜੀ ਵਾਲੇ ਦੀ ਬੱਲੇ ਬੱਲੇ, ਘੜੀ ਵਾਲੇ ਦੀ ਬੱਲੇ ਬੱਲੇ, ਘੜੀ ਵਾਲੇ ਦੀ ਬੱਲੇ ਬੱਲੇ। ਓਏ ਆ ਗਿਆ ਜੇ ਭੋਲਾ, ਓਏ ਆ ਗਿਆ ਜੇ ਭੋਲਾ। ਘੜੀ ਵਾਲੇ ਦੀ ਬੱਲੇ ਬੱਲੇ, ਓ ਭੋਲੇ ਤੇਰੀ ਬੱਲੇ ਬੱਲੇ, ਓ ਭੋਲੇ ਤੇਰੀ ਬੱਲੇ ਬੱਲੇ। ਮੈਡਮ ਮਨਪ੍ਰੀਤ ਕੌਰ ਜਿੰਦਾਬਾਦ, ਮਨਪ੍ਰੀਤ ਕੌਰ ਜਿੰਦਾਬਾਦ, ਮੈਡਮ ਰਜਨੀ ਜਿੰਦਾਬਾਦ।
ਸੇਵਾ ਗੁਰਮੀਤ ਭੋਲਾ ਜੀ ਜਿੰਦਾਬਾਦ, ਮਨਪ੍ਰੀਤ ਕੌਰ ਜੀ ਜਿੰਦਾਬਾਦ। ਚੋਣ ਨਿਸ਼ਾਨ
ਭੂਆ ਕਿੱਥੇ ਰਹਿ ਗਈ?
ਗੁਰਮੀਤ ਭੋਲਾ ਜਿੰਦਾਬਾਦ, ਗੁਰਮੀਤ ਭੋਲਾ ਚੂਰਮਾ, ਭੋਲਾ ਚੂਰਮਾ, ਆਲ ਪਾਰਟੀ ਚੂਰਮਾ, ਭੋਲਾ।
ਗੁਰਮੀਤ ਭੋਲਾ ਮੈਡਮ ਮਨਪ੍ਰੀਤ ਕੌਰ ਜਿੰਦਾਬਾਦ, ਮਨਪ੍ਰੀਤ ਕੌਰ ਕਿੱਥੇ ਲਾਉਣੀ ਹੈ?
ਜਿੰਦਾਬਾਦ। ਜਿੰਦਾਬਾਦ। ਇਹੀ ਹੈ ਟੱਕਰ ਵੇ।
ਜੀ ਸਾਥ ਦੇਣਾ ਹੁਣ ਘੜੀ ਨੂੰ ਮੋਹਰ ਲਾਉਣੀ ਜੇ।
ਜਿਹੜੀ ਆਪਣੇ ਚੈਨਲ ਪਾਈ ਟੀਵੀ ਤੇ ਦਿਖਾ ਰਹੇ ਆ ਲੋਕਾਂ ਦਾ।
ਚਲੋ ਤੁਸੀਂ ਜਾਓ ਫਟਾਫਟ।
ਮੋਹਰ ਕਿੱਥੇ ਲਾਉਣੀ ਹੈ? ਘੜੀ ਉੱਤੇ ਲਾਉਣੀ ਹੈ। ਸਾਡਾ ਚੋਣ ਨਿਸ਼ਾਨ
ਇੱਕ ਮੌਕਾ ਜ਼ਰੂਰ ਦੇਣਾ ਸਾਨੂੰ।
ਸਮਾਜ ਸੇਵਕ ਗੁਰਮੀਤ ਭੋਲਾ ਸਮਾਜ ਸੇਵਕ ਗੁਰਮੀਤ ਭੋਲਾ।
ਜਿੰਦਾਬਾਦ। ਘੜੀ
ਸਾਡਾ ਚੋਣ ਨਿਸ਼ਾਨ
ਘੜੀ।
ਆਜੋ ਆਜੋ, ਤੁਰ ਪਓ।
ਵੋਟ ਕਿੱਥੇ?
ਸਾਡਾ ਚੋਣ ਨਿਸ਼ਾਨ ਸਾਡਾ ਚੋਣ ਨਿਸ਼ਾਨ, ਸਾਡਾ ਚੋਣ ਨਿਸ਼ਾਨ, ਸਾਡਾ ਚੋਣ ਨਿਸ਼ਾਨ।
ਘੜੀ।
ਡਾਕਟਰ ਸਾਹਿਬ, ਕਿਰਪਾ ਕਰਦੇ ਹੁਣ ਉਹ ਤੁਹਾਡੀ ਤੁਹਾਡੀ ਵੋਟ ਵੀ ਇੱਧਰ ਕਹਿ ਦਿਓ ਮੈਨੂੰ ਸਾਨੂੰ। ਬਾਬਾ, ਸਾਡੇ ਮਾਮੀ ਜੀ ਪਿਆਰ ਕਰਦਾ ਬਸ ਇਹਨੂੰ ਕਿਸੇ ਕੰਮ ਨਹੀਂ ਕਿਸੇ ਦੇ ਕੋਲ ਬਸ ਚੋਣ ਨਿਸ਼ਾਨ ਕਿਉਂ?
ਕੋਈ ਦੂਜਾ ਨੰਬਰ ਨਹੀਂ ਲੱਭਣਾ। ਇੱਧਰ ਖਾਓ ਚੈਨਲ ਤੇ ਨੰਬਰ ਆ ਜੇ। ਹਾਂਜੀ, ਦੂਜਾ ਨੰਬਰ ਕੋਈ ਨਹੀਂ ਲੱਭਣਾ। ਛੇ ਨੰਬਰ ਘੜੀ। ਇਹ
ਮਹਾਦੇਵ ਭੋਲਾ ਜਿੰਦਾਬਾਦ, ਭੋਲਾ ਜਿੰਦਾਬਾਦ, ਜਿੰਦਾਬਾਦ, ਘੜੀ ਘੜੀ ਭੈਣ ਮਨਪ੍ਰੀਤ ਕੌਰ ਵਾਲੀ ਜਿੱਤੇਗੀ,
ਜਿੱਤੇਗੀ ਬਈ ਜਿੱਤੇਗੀ,
ਘੜੀ ਵਾਲੀ ਜਿੱਤੇਗੀ,
ਜਿੱਤੇਗੀ। ਜਿੱਤ ਗਿਆ ਵੀ ਜਿੱਤ ਗਿਆ,
ਘੜੀ ਵਾਲਾ ਜਿੱਤ ਗਿਆ,
ਆ ਗਿਆ ਵੀ ਆ ਗਿਆ,
ਘੜੀ ਵਾਲਾ ਆ ਗਿਆ,
ਛਾ ਗਿਆ ਵੀ ਛਾ ਗਿਆ,
ਘੜੀ ਵਾਲਾ ਛਾ ਗਿਆ,
ਜਿੱਤ ਗਿਆ ਵੀ ਜਿੱਤ ਗਿਆ।
ਹੁਣ ਬੋਲੋ। ਇੱਧਰ ਦੇਖ ਕੇ, ਇੱਧਰ ਦੇਖ ਕੇ, ਗੁੜੀਆ, ਗੁੜੀਆ ਸਾਈਡ ਤੇ।
ਆ ਗਿਆ ਵੀ ਜਿੱਤ ਗਿਆ,
ਘੜੀ ਵਾਲਾ ਜਿੱਤ ਗਿਆ, ਘੜੀ ਵਾਲਾ ਛਾ ਗਿਆ,
ਆ ਗਿਆ, ਆ ਗਿਆ ਬਈ ਆ ਗਿਆ,
ਘੜੀ ਵਾਲਾ ਆ ਗਿਆ,
ਆ ਗਿਆ ਬਈ ਆ ਗਿਆ,
ਘੜੀ ਵਾਲਾ ਆ ਗਿਆ,
ਆ ਗਿਆ ਵੀ ਆ ਗਿਆ,
ਘੜੀ ਵਾਲਾ ਛਾ ਗਿਆ।
ਹੋਰ ਕਿੱਥੇ ਲਾਣੀ ਏ?
ਘੜੀ ਉੱਤੇ ਲਾਉਣੀ ਏ,
ਹੋਰ ਕਿੱਥੇ ਲਾਣੀ ਏ?
ਘੜੀ ਉੱਤੇ ਲਾਉਣੀ ਏ। ਉਹ ਘੜੀ ਵਾਲੇ ਦੀ ਬੱਲੇ ਬੱਲੇ, ਘੜੀ ਵਾਲੇ ਦੀ ਬੱਲੇ ਬੱਲੇ, ਘੜੀ ਵਾਲੇ ਦੀ ਬੱਲੇ ਬੱਲੇ। ਓਏ ਆ ਗਿਆ ਜੇ ਭੋਲਾ, ਓਏ ਆ ਗਿਆ ਜੇ ਭੋਲਾ, ਘੜੀ ਵਾਲੇ ਦੀ ਬੱਲੇ ਬੱਲੇ, ਓ ਭੋਲੇ ਤੇਰੀ ਬੱਲੇ ਬੱਲੇ, ਓ ਭੋਲੇ ਤੇਰੀ ਬੱਲੇ ਬੱਲੇ। ਮੈਡਮ ਮਨਪ੍ਰੀਤ ਕੌਰ ਜਿੰਦਾਬਾਦ, ਮਨਪ੍ਰੀਤ ਕੌਰ ਜਿੰਦਾਬਾਦ, ਮੈਡਮ ਰਜਨੀ ਜਿੰਦਾਬਾਦ।
ਸੇਵਕ ਗੁਰਮੀਤ ਭੋਲਾ ਜਿੰਦਾਬਾਦ। ਮਨਪ੍ਰੀਤ ਕੌਰ ਜੀ ਜਿੰਦਾਬਾਦ। ਚੋਣ ਨਿਸ਼ਾਨ।
ਭੂਆ ਕਿੱਥੇ ਰਹਿ ਗਈ?
ਗੁਰਮੀਤ ਭੋਲਾ, ਗੁਰਮੀਤ ਭੋਲਾ, ਚੂਰਮਾ ਭੋਲਾ ਚੂਰਮਾ।
ਆਲ ਪਾਰਟੀ ਚੂਰਮਾ ਬੋਲਾ।
ਭਾਈ ਭਾਬੀ, ਆਪਣਾ ਨਾਮ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਮਨਪ੍ਰੀਤ ਕੌਰ, ਵਾਰਡ ਨੰਬਰ ਇਕਹੱਤਰ ਤੇ ਆਜ਼ਾਦ ਉਮੀਦਵਾਰ। ਅਸੀਂ ਅੱਜ ਸਾਨੂੰ ਮੈਨੂੰ ਚੋਣ ਨਿਸ਼ਾਨ ਘੜੀ ਮਿਲਿਆ ਹੋਇਆ ਹੈ ਤੇ ਅਸੀਂ ਅੱਜ ਡੋਰ ਟੂ ਡੋਰ ਕਾਉਂਸਲਿੰਗ ਕੀਤੀ ਹੈ ਤੇ ਅੱਜ ਮੈਨੂੰ ਪੂਰਾ ਪੂਰਾ ਹੰਡਰਡ ਪਰਸੈਂਟ ਇਹਨਾਂ ਦਾ ਸਹਿਯੋਗ ਮਿਲਿਆ ਹੈ ਤੇ ਮੈਂ ਇਸ ਵੱਲੋਂ ਉਹਨਾਂ ਦਾ ਸਭ ਦਾ ਧੰਨਵਾਦ ਕਰਦੀ ਹਾਂ।
ਕੀ ਕਹਿਣਾ ਚਾਹੁੰਦੇ ਜੀ ਇਲਾਕਾ ਵਾਸੀਆਂ ਨੂੰ?
ਇਲਾਕਾ ਵਾਸੀਆਂ ਨੂੰ ਮੈਂ ਬਸ ਇਹੋ ਕਹਿਣਾ ਚਾਹੁੰਦੀ ਹਾਂ ਕਿ ਉਹ ਮੇਰਾ ਸਾਥ ਦੇਣ ਤੇ ਸਾਥ ਵਿੱਚ ਹੀ ਸਾਡਾ ਸਾਰਿਆਂ ਦਾ ਸਾਥ ਹੈ ਤੇ ਅੱਗੇ ਵਾਸਤੇ ਜੋ ਅਸੀਂ ਕਰਾਂਗੇ, ਇਹਨਾਂ ਦੇ ਹੱਕ ਵਿੱਚ ਕਰਾਂਗੇ।
ਇਲਾਕੇ ਵਿੱਚ ਜਿਹੜੇ ਕੰਮ ਕੋਈ ਹੈਗੇ ਆ, ਜਿਸ ਤਰ੍ਹਾਂ ਦੇ ਹੈਗੇ ਆ, ਅੱਗੇ ਵੀ ਤਾਂ ਅਹ, ਕਰਵਾਉਂਦੇ ਰਹੇ, ਭੋਲੇ ਭਾਜੀ ਕਰਵਾਉਂਦੇ ਰਹੇ ਆ।
ਬਸ ਬਸ ਹਾਂਜੀ ਹਾਂਜੀ ਬਸ ਉੱਦਾਂ ਹੀ ਚੱਲਦਾ ਰਹੇਗਾ। ਅੱਗੋਂ ਹੁਣ ਇਹ ਹੈ ਕਿ ਹੁਣ ਸਭ ਦਾ ਸਾਥ ਨਾਲ ਹੋਏਗਾ।
ਚੋਣ ਨਿਸ਼ਾਨ ਕੀ ਆਪਣਾ?
ਚੋਣ ਨਿਸ਼ਾਨ ਆਪਣਾ ਘੜੀ।
ਕੀ ਲੋਕਾਂ ਨੂੰ ਅਪੀਲ ਕਰਨਾ ਹੈ ਘੜੀ ਵਾਸਤੇ, ਕੀ ਕਹਿਣਾ ਚਾਹੁੰਦੇ?
ਘੜੀ ਵਾਸਤੇ ਬਸ ਇਹ ਕਹਿਣਾ ਚਾਹੁੰਦੇ ਕਿ ਹੁਣ ਸਮਾਂ ਆਪਣਾ ਆ ਗਿਆ ਹੋਇਆ ਹੈ।
ਠੀਕ ਹੈ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ।
ਨਿਰਮਲਾ।
ਕੀ ਕਹਿਣਾ ਚਾਹੁੰਦੇ ਆਪਣੇ ਮੁੰਡੇ ਬੇਟੇ ਬਾਰੇ?
ਮੈਂ ਮੈਂ ਕਹਿਣਾ ਚਾਹੁੰਦੀ ਹਾਂ ਵੀ ਜਿੰਨਾ ਸਹਿਯੋਗ ਜਨਤਾ ਨੇ ਸਾਡਾ ਦਿੱਤਾ, ਸਾਰਿਆਂ ਨੇ ਘਰ ਘਰ ਇੰਨਾ ਸਾਡੀ ਮਤਲਬ ਸੇਵਾ ਕੀਤੀ ਹੈ, ਸਾਨੂੰ ਇੰਨਾ ਦਿੱਤਾ ਵੀ ਅਸੀਂ ਵੋਟ ਤੁਹਾਨੂੰ ਪਾਵਾਂਗੇ। ਮੈਂ ਸਾਰੀ ਹੀ ਸੰਗਤ ਦਾ ਉਹਦਾ ਧੰਨਵਾਦ ਕਰਦੀ ਹਾਂ ਕਿ ਸਾਰੇ ਸਾਡਾ ਸਹਿਯੋਗ ਦੇਣ ਤੇ ਸਾਨੂੰ ਵੋਟ ਪਾਉਣ।
ਲੋਕਾਂ ਵੱਲੋਂ ਬਹੁਤ ਜ਼ਿਆਦਾ ਇਕੱਠ ਵੇਖਿਆ ਜਿਹਨੂੰ ਵੇਖਣ ਨੂੰ ਮਿਲਿਆ।
ਬਸ ਬਸ ਬਹੁਤ ਵਧੀਆ।
ਤਰ੍ਹਾਂ ਲੱਗ ਰਿਹਾ ਜੀ?
ਅਸੀਂ ਪਹਿਲੇ ਵੀ ਭੋਲਾ ਸਮਝਾ ਸਮਝਾ ਸੇਵਾ ਕਰਦਾ ਸੀ ਤੇ ਹੁਣ ਵੀ ਅੱਗੇ ਕਰੇਗਾ, ਬਹੁਤ ਹੀ ਜ਼ਿਆਦਾ ਕਰਾਂਗੇ ਜੇ ਸਾਡਾ ਸਹਿਯੋਗ ਦੋਗੇ। ਅਸੀਂ ਪਹਿਲੇ ਨਾਲੋਂ ਵੀ ਵੱਧ ਕਰਾਂਗੇ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਦੇਣਾ ਚਾਹੁੰਦੇ, ਜੋ ਸੇਵਾ ਉਹ ਕਰਦਾ ਸੀ ਉਹਦੇ ਨਾਲੋਂ ਵੱਧ ਕਰਾਂਗੇ ਅਸੀਂ ਤੇ ਸਾਡਾ ਸਹਿਯੋਗ ਦੇ ਦੇਣ ਜਨਤਾ ਤੇ ਅਸੀਂ ਜਨਤਾ ਦਾ ਵੀ ਦਿਆਂਗੇ।
ਮੈਡਮ।